ਹੈਲੋ, ਆ ਨਵੀਂ ਨੂੰ ਨਾ ਮੈਂ ਹੱਥ 'ਚ ਪਾਉਣ ਵਾਲਾ ਲਿਆ ਕੇ ਦਿੱਤਾ ਗਾ। ਇਹ ਮੈਂ ਦੋ ਹੋਰ ਵੀ ਲੈ ਕੇ ਆਉਣੇ ਸੀ। ਮੈਂ ਕਿਹਾ ਚੱਲ ਮੈਂ ਬਾਅਦ 'ਚ ਲੈ ਕੇ ਆਉਂਗੀ, ਜਵਾਕਾਂ ਨੂੰ ਲਿਆ ਕੇ ਦੇਵਾਂਗੀ ਮੈਂ। ਦਿਖਾਈ ਨਾ ਵੀ ਮਾੜਾ ਜਿਹਾ। ਹਾਂ, ਬਹੁਤ ਸੋਹਣਾ ਗਾ ਇਹ ਬ੍ਰੈਸਲੇਟ ਜਿਹਾ, ਨਜ਼ਰ ਵੱਟੂ ਜਿਹੇ ਵਾਂਗੂ ਲੱਗਦਾ ਗਾ, ਹਨਾ ਨਵੀਂ? ਜੀ ਅੱਜ ਮੈਂ ਬਣਾਉਂਗੀ ਛੋਲੀਆ। ਛੋਲੀਆ ਮੈਂ ਥੋੜ੍ਹਾ ਜਿਹਾ ਕੱਢਿਆ, ਥੋੜ੍ਹਾ ਜਿਹਾ ਪਿਆ ਗਾ। ਤੇ ਪਨੀਰ ਕੱਟ ਕੇ ਰੱਖ ਲਿਆ, ਲਸਣ ਤੇ ਅਦਰਕ। ਲਸਣ ਨਵੀਂ ਨੇ ਛਿੱਲਤਾ ਸੀ ਤੇ ਇਹਦੇ ਵਿੱਚ ਮੈਂ ਦੋ ਚਾਰ ਹਰੀਆਂ ਮਿਰਚਾਂ ਪਾ ਕੇ ਇਹਨੂੰ ਪਹਿਲਾਂ ਮੈਂ ਕੁੱਟ ਲੂੰਗੀ, ਫਿਰ ਲਾਉਂਗੀ ਮੈਂ ਤੜਕਾ। ਦੇਖੋ ਸਾਡੀ ਗ੍ਰੇਸੀ ਕਿਵੇਂ ਸੁੱਤੀ ਪਈ ਹੈ। ਕੱਲ੍ਹ ਇਹਨੂੰ ਮੈਂ ਨਵਾਇਆ ਸੀਗਾ ਚੰਗੀ ਤਰ੍ਹਾਂ ਤੇ ਸਿਰਹਾਣੇ ਤੇ ਮੂੰਹ ਧਰ ਕੇ ਫੇਰ ਹੀ ਬਹਿੰਦੇ, ਸਿਰ ਮਤਲਬ ਮੂੰਹ ਕਹੀ ਜਾਂਦੀ ਹੈਗੀ। ਤੇ ਬਾਹਰੋਂ ਆਪਾਂ ਨੇ ਸਾਰਾ ਕੰਮ ਨਿਬੇੜਤਾ ਸੀ। ਕੱਲ੍ਹ ਮੈਂ ਵਿਹੜਾ ਧੋਤਾ ਸੀਗਾ। ਇੱਥੇ ਆ ਕੁਰਸੀ ਤਾਂ ਬਾਹਰ ਪਈ ਹੈ ਕਿਉਂਕਿ ਇਹਦੇ 'ਤੇ ਮੈਂ ਬਿਠਾ ਕੇ ਨਵੀਂ ਨੂੰ ਤੇਲ ਲਾਇਆ ਸੀਗਾ। ਤੇ ਇੱਧਰ ਟਮਾਟਰ ਅਸੀਂ ਤੋੜ ਲਏ, ਦੋ ਵਾਰੀ ਤੋੜ ਲਏ ਇਹਦੇ ਤੋਂ ਮੈਂ। ਤੇ ਦਿਖਾਉਂਦੀ ਹਾਂ ਮੈਂ, ਸਾਰੇ ਕੰਮ ਮੇਰੇ ਹਜੇ ਪਏ ਹੈਗੇ। ਪੋਚਾ ਵੀ ਲਾਉਣਾ, ਝਾੜੂ ਵੀ ਲਾਉਣਾ ਹੈਗਾ। ਤੇ ਰੋਟੀ ਆਪਣੇ ਬਣਾ ਲਈ ਸੀਗੀ, ਖਾ ਲਈ। ਸੈਲਫ ਸਾਫ਼ ਕਰਨ ਵਾਲੀ ਪਈ ਹੈ ਹਜੇ। ਤੇ ਭਾਂਡੇ ਵੀ ਪਏ ਆ ਮੇਰੇ ਰੋਟੀ ਵਾਲੇ ਤੇ ਚਾਹ ਵਾਲੇ ਵੀ ਪਏ ਆ। ਦੁੱਧ ਮੈਂ ਗਰਮ ਕਰਤਾ ਸੀ। ਬਸ ਮੈਂ ਭਾਂਡੇ ਮਾਂਜਣ ਲੱਗਦੀ ਸੀ, ਫਿਰ ਮੈਂ ਕਿਹਾ ਚੱਲ ਅੱਜ ਵੀਡੀਓ ਸਟਾਰਟ ਕਰ ਲਈਏ। ਕੱਲ੍ਹ ਮੈਂ ਚਾਦਰ ਵੀ ਬਦਲਤੀ ਸੀਗੀ। ਆਹ ਦੇਖ ਮੇਰਾ ਝਾੜੂ ਰੱਖਿਆ ਪਿਆ ਹੈਗਾ, ਝਾੜੂ ਵੀ ਮਾਰਨਾ ਹਜੇ। ਹੈਲੋ ਨਵੀ, ਨਵੀ ਦੇ ਤੇਲ ਲਾਇਆ ਹੋਇਆ ਹੈਗਾ ਸਿਰ ਤੇ, ਤੇ ਇਹਨੂੰ ਮੈਂ ਬਾਅਦ ਚ ਨਵਾਉਂਗੀ। ਤੇ ਆਹ ਵਾਲੀ ਚਾਦਰ ਬਹੁਤ ਸੋਹਣੀ ਲੱਗਦੀ ਹੈਗੀ, ਕਮਰਾ ਹੀ ਐਂ ਹੋ ਜਾਂਦਾ ਜਿਵੇਂ ਬਾਹਲੀਆਂ ਹੀ ਲਾਈਟਾਂ ਲਾਈਆਂ ਹੁੰਦੀਆਂ ਹੈਗੀਆਂ, ਵਧੀਆ ਲੱਗਦਾ ਹੈਗਾ। ਨਵੀਂ ਕਾਰਟੂਨ ਦੇਖੀ ਜਾਂਦੇ ਰੋਟੀ ਖਾ ਕੇ। ਤੇ ਇੱਧਰੋਂ ਵੀ ਅੱਜ ਮੈਂ ਕੰਬਲ ਨਹੀਂ ਚੱਕਿਆ ਗਾ, ਇਹ ਵੀ ਚੱਕਣਾ ਗਾ। ਇੱਕ ਮੈਂ ਚੱਕ ਗਈ ਸੀ ਪਹਿਲਾਂ ਸੁਬਾਹ ਇੱਧਰਲੇ ਬੈੱਡ ਵਾਲਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ MALWABLOGS ਵਿੱਚ। 3-4 ਦਿਨ ਹੋ ਗਏ ਜਿੱਦੇ, ਹਾਂ, ਈਦ ਵਾਲੇ ਦਿਨ ਤੋਂ ਲੈ ਕੇ ਅੱਜ ਤੱਕ, ਅੱਜ ਹੈਗਾ ਐਤਵਾਰ, 3-4 ਦਿਨ ਹੋ ਗਏ ਮੈਂ ਵੀਡੀਓ ਜਿਹੜੀ ਨਹੀਂ ਬਣਾਈ ਗੀ। ਤੇ ਬਸ ਮੇਰਾ ਚਿੱਤ ਜਿਹਾ ਨਹੀਂ ਕਰਿਆ ਗਾ, ਕਿਉਂਕਿ ਮੈਂ ਕੋਈ ਬੰਦਾ ਜਿਹਦੇ ਕਿਸੇ ਗੱਲ ਤੋਂ ਦੁਖੀ ਹੁੰਦਾ ਹੈ ਨਾ, ਤਾਂ ਫਿਰ ਉਹਦਾ ਦਿਲ ਹੈ ਜਿਹੜਾ ਜਮਾਂ ਨਹੀਂ ਕਰਦਾ ਉਹ ਹੈ ਨਾ, ਆਪਦੇ ਭਲਾ ਆਪਦਾ ਘਰ ਦਾ ਕੰਮ ਆ ਚਾਹੇ ਹੋਰ ਹੈ, ਜਿਵੇਂ ਵੀਡੀਓ ਬਣਾਉਣਾ ਜਾਂ, ਅਤੇ ਫਿਰ ਉਹ ਗੱਲ ਜਿਹੜੀ ਚੁੱਭਦੀ ਰਹਿੰਦੀ ਹੈਗੀ ਬਿਨਾਂ ਗੱਲ ਤੋਂ ਕੋਈ ਬੰਦਾ ਕੋਈ ਤੁਹਾਨੂੰ ਗੱਲ ਕਹਿ ਜੇ ਹੈ ਨਾ, ਤਾਂ ਕਰਕੇ। ਅਤੇ ਚੱਲ ਫਿਰ ਹੁਣ ਮੈਂ ਕਿਹਾ ਮੈਂ ਇਸ ਗੱਲ 'ਤੇ ਗੌਰ ਹੀ ਨਹੀਂ ਕਰਦੀ ਗੀ। ਜਦੋਂ ਆਪਾਂ ਹੈ ਨਾ ਠੀਕ ਆ, ਸਹੀ ਆ, ਤਾਂ ਫਿਰ ਆਪਾਂ ਨੂੰ ਕੀ ਲੋੜ ਹੈਗੀ ਉਹ ਵੀ ਐਵੇਂ ਸੋਚਣ ਦੀ। ਤੇ ਚਲੋ ਜੀ, ਅੱਜ ਫਿਰ ਮੈਂ ਵੀਡੀਓ ਜਿਹੜੀ ਸੀਗੀ ਸਟਾਰਟ ਕਰ ਲਈ। ਕੱਲ੍ਹ ਮੈਂ ਗੁਰਦੁਆਰਾ ਸਾਹਿਬ ਵੀ ਨਹੀਂ ਗਈ ਵਿਸਾਖੀ 'ਤੇ, ਤੇ ਵਿਸਾਖੀ ਦੀਆਂ ਵੀ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਹਾਂਜੀ, ਪਹਿਲਾਂ ਆਪਾਂ ਧੋਵਾਂਗੇ ਭਾਂਡੇ। ਭਾਂਡੇ ਧੋਣ ਤੋਂ ਬਾਅਦ ਫਿਰ ਮੈਂ ਨਵੀ ਨੂੰ ਨਵਾ ਦੂੰਗੀ। ਨਵੀ ਨੂੰ ਨਵਾ ਕੇ ਫਿਰ ਮੈਂ ਝਾੜੂ ਪੋਚਾ ਜਿਹੜਾ ਉਹ ਲਾਉਂਗੀ। ਬਾਕੀ ਇੰਨਾ ਕੋਈ ਗੰਦਾ ਤਾਂ ਹੈ ਨਹੀਂਗਾ, ਕਿਉਂਕਿ ਕੱਲ੍ਹ ਵੀ ਮੈਂ ਵਧੀਆ ਚੰਗੀ ਤਰ੍ਹਾਂ ਲਾਤਾ ਸੀਗਾ। ਤੇ ਮੈਂ ਕਿਹਾ ਚੱਲ ਕੋਈ ਨਾ, ਫਿਰ ਹੁਣ ਕਿਹੜਾ ਕੋਈ ਇੰਨਾ ਕੰਮ ਆ। ਕੱਪੜੇ ਮੈਂ ਕੱਲ੍ਹ ਧੋਤੇ ਸੀਗੇ, ਸ਼ਾਮ ਜੇ ਨੂੰ ਬੱਦਲ ਸੀਗੇ, ਕਣੀਆਂ ਜਿਹੀਆਂ ਆ ਗਈਆਂ ਸੀਗੀਆਂ। ਦਿਖਾਉਂਦੀ ਹਾਂ ਮੈਂ ਤੁਹਾਨੂੰ ਕੱਪੜੇ, ਬਹੁਤ ਸਾਰੇ ਧੋਤੇ ਸੀਗੇ। ਆਹ ਦੇਖੋ, ਇੰਨੇ ਕੱਪੜੇ ਸੀਗੇ ਧੋਤੇ ਤੇ ਇਹਨਾਂ ਦੀ ਤੈਅ ਵੀ ਮਾਰਨੀ ਹੈਗੀ। ਤੇ ਆਹ ਵਾਲੇ ਮੈਂ ਗੰਢੇ ਲਏ ਸੀ ਕੱਲ੍ਹ, 100 ਦੇ 5 ਕਿੱਲੋ, ਵਧੀਆ ਸੀਗੇ ਗੰਢੇ। ਚਲੋ ਜੀ, ਫਿਰ ਕਰਨ ਲੱਗਦੇ ਹਾਂ ਆਪਦੇ ਕੰਮ ਤੇ। ਹਾਂਜੀ, ਕੰਮ ਆਪਣੇ ਜਿਹੜੇ ਸਾਰੇ ਨਿਬੜ ਗਏ, ਕੱਪੜੇ ਮੇਰੇ ਰਹਿ ਗਏ ਤੈਅ ਮਾਰਨ ਵਾਲੇ। ਗ੍ਰੇਸੀ ਵੀ ਸੁੱਤੀ ਪਈ ਹੈਗੀ ਵਿਚਾਰੀ, ਹੁਣ ਇੱਧਰ ਪੈ ਗਈ। ਤੇ ਕੱਪੜਾ ਨਵੀ ਨੇ ਮਾਰਤਾ ਸੀਗਾ, ਨਵੀ ਨੂੰ ਮੈਂ ਨਵਾ ਵੀ ਦਿੱਤਾ ਸੀਗਾ। ਦੇਖੋ, ਨਹਾ ਕੇ ਤਾਂ ਬਹਿ ਗਈ, ਵਾਲ ਇਹਦੇ ਅਜੇ ਪੂਰੇ ਸੁੱਕੇ ਨਹੀਂਗੇ। ਤੇ ਇੱਧਰੋਂ ਵੀ ਕੰਬਲ ਚੱਕ ਕੇ ਚਾਦਰ ਮੈਂ ਚੰਗੀ ਤਰ੍ਹਾਂ ਵਿਛਾਤੀ ਸੀਗੀ। ਇੱਧਰਲੇ ਕਮਰੇ 'ਚ ਤਾਂ ਇੰਨੀ ਆਰਾਮਦਾਰੀ ਹੈ, ਇੰਨਾ ਵਧੀਆ ਗਾ ਇਹ, ਠੰਡਾ ਠੰਡਾ ਰਹਿੰਦਾ। ਮੈਂ ਤੇ ਨਵੀ ਇੱਧਰ ਹੀ ਸੌਂਦੇ ਹੁੰਦੇ ਹੈਗੇ ਤੇ ਨਵੀ ਦੇ ਡੈਡੀ ਇੱਧਰ ਪੈ ਜਾਂਦੇ ਹੈਗੇ।
अब कोई जिम नहीं, झुकना छुपाना भी नहीं। अब हम आगे जो भी करेंगे।
ਤੇ ਰਸੋਈ ਵੀ ਦਿਖਾਉਣੀ ਹੈਗੀ। ਇੱਧਰਲੇ ਬੈੱਡ ਦੀ ਵੀ ਚਾਦਰ ਬਦਲਤੀ, ਹਨੇਰਾ ਹੋਇਆ ਪਿਆ। ਆਹ ਵਾਲੇ ਬੈੱਡ ਦੀ ਵੀ ਚਾਦਰ ਬਦਲਤੀ। ਪਰ ਜਦੋਂ ਸਾਫ਼ ਸਫਾਈ ਕਰਨੀ ਹੁੰਦੀ ਹੈਗੀ ਉਦੋਂ ਹੀ ਮੈਂ ਖੋਲ੍ਹਦੀ, ਨਹੀਂ ਤੇ ਫਿਰ ਇਹਨੂੰ ਮੈਂ ਭੇੜ ਦਿੰਦੀ ਹੁੰਦੀ ਹਾਂ ਬਾਹਰ ਨੂੰ। ਤੇ ਇਹ ਵੀ ਵਧੀਆ ਬਣ ਗਿਆ ਆਪਣਾ। ਡਰਾਇੰਗ ਰੂਮ ਤੇ ਦੀਵਾਨ ਦੀ ਵੀ ਚਾਦਰ ਬਦਲਤੀ ਸੀ। ਸਾਫ਼ ਸਫਾਈ ਵਧੀਆ ਲੱਗਦੀ ਹੈਗੀ, ਜਿੰਨਾ ਆਪਾਂ ਸਾਫ਼ ਰੱਖ ਲਾਂਗੇ ਉਨਾ ਹੀ ਆਪਣਾ ਘਰ ਹੈ ਜਿਹੜਾ ਸੋਹਣਾ ਲੱਗੂਗਾ। ਇੱਧਰ ਵੀ। ਤੇ ਰਸੋਈ ਵੀ ਆਪਣੀ ਚੰਗੀ ਤਰ੍ਹਾਂ ਸਾਫ਼ ਹੋ ਗਈ। ਅੱਜ ਮੈਂ ਦੋਨੇ ਸ਼ੈਂਕ ਵਿਹਲੇ ਕਰਕੇ ਫਿਰ ਆਹ ਨਿੱਕੇ ਨਿੱਕੇ ਸਾਰੇ ਭਾਂਡੇ ਕੱਢ ਕੇ ਮਾਂਜ ਕੇ ਇੱਧਰ ਰੱਖਤੇ ਤੇ ਬਾਕੀ ਇੱਧਰ ਰੋਟੀ ਪਾਣੀ ਵਾਲੇ। ਤੇ ਵਧੀਆ ਆਪਣੀ ਰਸੋਈ ਵੀ ਚੰਗੀ ਤਰ੍ਹਾਂ ਹੋ ਗਈ ਸਾਫ਼। ਮੇਰਾ ਪੀਣਾ ਵੀ ਕਰਨ ਵਾਲਾ ਗਾ, ਹੁਣ ਜਿੱਦੇ ਛੁੱਟੀ ਆਈ ਉੱਦੇ ਕਰੂੰਗੀ। ਹਾਂਜੀ, ਸਾਰੇ ਕੰਮ ਨਿਬੇੜ ਕੇ ਤੇ ਮੈਂ ਨਹਾ ਵੀ ਲਈ ਸੀਗੀ ਤੇ ਨਹਾਉਣ ਤੋਂ ਬਾਅਦ ਮੈਨੂੰ ਥੋੜ੍ਹਾ ਜਿਹਾ ਕੰਮ ਸੀ, ਮੈਂ ਉੱਧਰ ਵੀ ਜਾ ਆਈ, ਮੈਂ ਨਵੀ ਨੂੰ ਲੈ ਗਈ ਸੀਗੀ ਨਾਲ।
ਹੁਣ ਮੈਂ ਬਣਾਉਂਗੀ ਚਾਹ। ਤੇ ਇੱਕ ਆਪਾਂ ਬਣਾਈ ਸੀਗੀ ਸਾਬਣ ਤੇ ਇੱਕ ਰਹਿ ਗਈ ਸੀਗੀ ਆਪਣੀ, ਪੀਅਰ ਸੋਪ ਤੋਂ ਬਣਾਈ ਸੀਗੀ ਆਪਾਂ ਨੇ ਐਲੋਵੀਰਾ ਪਾ ਕੇ, ਤੇ ਇੱਕ ਪਾਈ ਸੀਗੀ ਨਿੰਮ ਤੇ ਹਲਦੀ। ਨਵੀ ਦੇ ਫੁੱਲ ਟੰਗੇ, ਸੋਹਣਾ ਲੱਗਦਾ ਹੈਗਾ। ਤੇ ਅਸੀਂ ਹੁਣ ਪੀਵਾਂਗੇ ਚਾਹ। ਦੇਖੋ, ਅਸਲੀ ਦਾ ਇਹ ਫੁੱਲ, ਬਹੁਤ ਸੋਹਣਾ ਲੱਗੀ ਜਾਂਦਾ ਹੈਗਾ। ਹਾਂਜੀ, ਕੱਪੜੇ ਵੀ ਆਪਣੇ ਧੋਤੇ ਗਏ, ਥੋੜ੍ਹੇ ਹੀ ਸੀਗੇ ਅੱਜ, ਤੇ ਇੱਕ ਮੈਂ ਚਾਦਰ ਧੋਤੀ ਹੈਗੀ। ਮੌਸਮ ਬਾਹਰ ਖਰਾਬ ਹੋਇਆ ਪਿਆ ਸੁਬਾਹ ਦਾ ਹੀ, ਰਾਤ ਵੀ ਐਂ ਸੀ, ਠੰਡੀ ਠੰਡੀ ਹਵਾ ਚੱਲੀ ਜਾਂਦੀ ਸੀ। ਗਰੇਸੀ ਖੇਡਦੀ ਫਿਰਦੀ ਹੈ। ਹਾਂਜੀ, ਆਪਾਂ ਬਣਾਵਾਂਗੇ ਗੰਢੇ ਤੇ ਪਕੌੜੀਆਂ। ਸਾਰਾ ਜਿਹੜਾ ਲਸਣ ਤੇ ਹਰੀ ਮਿਰਚ, ਇਹ ਹਰੀ ਮਿਰਚ ਨਾ ਕੌੜੀ ਨਹੀਂ ਹੁੰਦੀ, ਮੋਟੀ ਜਿਹੀ ਮਿਰਚ ਹੈਗੀ ਇਹ। ਇਹ ਮੈਂ ਤਿੰਨ ਪਾਈਆਂ ਇਹਦੇ 'ਚ, ਲਾਲ ਮਿਰਚ ਮੈਂ ਘੱਟ ਪਾਉਂਗੀ। ਤੇ ਆਹ ਇੱਕ ਮੈਂ ਟਮਾਟਰ ਕੱਟ ਲਿਆ, ਅੱਜ ਹੈ ਨਹੀਂ ਸੀਗੇ, ਨਹੀਂ ਤਾਂ ਮੈਂ ਘਰੋਂ ਤੋੜ ਲੈਂਦੀ। ਤੇ ਬਾਕੀ ਹੁਣ ਮੈਂ ਪਹਿਲਾਂ ਲਾਉਂਦੀ ਹਾਂ ਤੜਕਾ। ਪਤੀਲੀ ਆਪਾਂ ਰੱਖਤੀ ਗੈਸ ਤੇ। ਹਾਂਜੀ, ਲਸਣ ਤੇ ਹਰੀ ਮਿਰਚ ਨੂੰ ਨਾ ਸੇਕ ਆਪਾਂ ਨੇ ਲਵਾ ਲਿਆ ਥੋੜ੍ਹਾ ਜਿਹਾ, ਤੇ ਹੁਣ ਪਾ ਦਾਂਗੇ ਟਮਾਟਰ। ਇਹਦੇ ਵਿੱਚ ਪਾ ਦੂੰਗੀ ਮੈਂ ਨਮਕ ਤੇ ਕਾਲੀ ਮਿਰਚ ਪਾ ਦੂੰਗੀ ਥੋੜ੍ਹੀ ਜਿਹੀ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਇੰਨੀ ਕੁ ਕਾਲੀ ਮਿਰਚ ਪਾਉਂਗੀ, ਥੋੜ੍ਹਾ ਜਿਹਾ ਪਾਵਾਂਗੇ ਨਮਕ। ਹਾਂਜੀ, ਟਮਾਟਰ ਵੀ ਆਪਣੇ ਭੁੱਜ ਗਏ। ਹੁਣ ਮੈਂ ਪਾ ਦੂੰਗੀ ਇਹਦੇ ਵਿੱਚ ਪਿਆਜ਼ ਸਾਰੇ। ਆਹ ਇੱਕ ਦੋ ਮਿਰਚਾਂ ਜਿਹੀਆਂ ਰਹਿ ਗਈਆਂ। ਪਿਆਜ਼ ਆਪਣੇ ਭੁੱਜ ਗਏ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਥੋੜ੍ਹੇ ਜਿਹੇ ਪਕੌੜੇ ਫਿੱਕੇ ਤੇ ਥੋੜ੍ਹਾ ਜਿਹਾ ਲੂਣ ਮਿਰਚ। ਪਕੌੜੇ ਮੈਂ ਧੋ ਕੇ ਨਹੀਂ ਪਾਉਂਦੀ, ਨਹੀਂ ਤਾਂ ਫਿਰ ਗਲ ਜੇ ਜਾਂਦੇ ਹੈਗੇ। ਇਹਦੇ ਵਿੱਚ ਆਪਾਂ ਬਾਅਦ ਚ ਪਾਵਾਂਗੇ ਮਲਾਈ ਵਾਲਾ ਦੁੱਧ। ਥੋੜ੍ਹਾ ਜਿਹਾ ਇਹਨੂੰ ਲਵਾ ਲਾਂਗੇ ਸੇਕ, ਇੱਕ ਕੜਛੀ ਪਾਣੀ ਦੀ ਪਾ ਕੇ। ਹਾਂਜੀ, ਪਾਣੀ ਵਾਹਵਾ ਪਾਉਂਗੀ ਮੈਂ। ਮੈਂ ਇੱਕ ਕੜਛੀ ਕਹੀ ਜਾਂਦੀ ਸੀਗੀ, ਕਿਉਂਕਿ ਆਪਾਂ ਤਰੀ ਵੀ ਰੱਖਣੀ ਹੈਗੀ, ਸੁੱਕੀ ਨਹੀਂ ਬਣਾਉਣੀ। ਹੁਣ ਇਹਦੇ 'ਚ ਹੀ ਇਹ ਬਣ ਜੂ, ਕਿਉਂਕਿ ਗੰਢੇ ਆਪਣੇ ਭੁੱਜੇ ਹੋਏ ਆ ਤੇ ਪਕੌੜੇ ਆਪਣੇ ਬਣ ਜਾਣਗੇ। ਫਿਰ ਆਪਾਂ ਪਾ ਦਾਂਗੇ ਮਲਾਈ ਵਾਲਾ ਦੁੱਧ। ਇਹਨੂੰ ਮੈਂ ਰੱਖ ਦੂੰਗੀ ਹੁਣ ਢੱਕ ਕੇ। ਜੀ, ਇਹਦੇ ਵਿੱਚ 2-2.5 ਚਮਚੇ ਮੈਂ ਮਲਾਈ ਦੇ ਪਾਏ ਆ ਤੇ ਇੱਕ ਗਲਾਸ ਤੋਂ ਥੋੜ੍ਹਾ ਜਿਹਾ ਘੱਟ ਆ ਦੁੱਧ ਦਾ। ਤੇ ਸਬਜ਼ੀ ਉੱਧਰ ਗੰਢੇ ਪਕੌੜਿਆਂ ਦੀ ਆਪਣੀ ਬਣ ਗਈ। ਥੋੜ੍ਹਾ ਜਿਹਾ ਸੇਕ ਮੈਂ ਕਿਹਾ ਹੋਰ ਲੱਗ ਜਾਣ ਦਿਓ। ਤੇ ਜਦੋਂ ਦੁੱਧ ਨੂੰ ਉਬਾਲਾ ਆ ਗਿਆ ਤਾਂ ਆਪਾਂ ਆਪਣਾ ਜਿਹੜਾ ਆਲੂ ਪਕੌੜੇ ਬਣਾਏ, ਆਲੂ ਪਕੌੜੇ ਨਹੀਂ, ਗੰਢੇ ਪਕੌੜੀਆਂ ਬਣਾਏ ਆ, ਤੇ ਇਹਦੇ 'ਚ ਪਾ ਦਿਆਂਗੇ। ਇਸ ਤਰ੍ਹਾਂ ਜਿਹੜੀ ਸਬਜ਼ੀ ਬਣਾਉਂਦੇ ਬਹੁਤ ਸਵਾਦ ਲੱਗਦੀ ਹੈਗੀ। ਪਹਿਲਾਂ ਅਸੀਂ ਬਹੁਤ ਬਣਾਉਂਦੇ ਹੁੰਦੇ ਸੀਗੇ ਜਦੋਂ ਅਸੀਂ ਮਸ਼ਾਣੇ ਰਹਿੰਦੇ ਹੁੰਦੇ ਸੀਗੇ, ਕਿਉਂਕਿ ਇਹ ਚੀਜ਼ਾਂ ਆਮ ਹੀ ਪਿੰਡਾਂ 'ਚ ਵੱਧ ਹੁੰਦੀਆਂ, ਗੰਢੇ ਗੁੰਡੇ। ਹਾਂਜੀ, ਗੰਢੇ ਪਕੌੜੇ ਦੀ ਸਬਜ਼ੀ 'ਚ ਆਪਾਂ ਨੇ ਦੁੱਧ ਪਾ ਤਾ। ਹੁਣ ਮਾੜਾ ਜਿਹਾ ਇਹਨੂੰ ਸੇਕ ਹੋਰ ਲਵਾ ਲਾਂਗੇ। ਸਬਜ਼ੀ ਆਪਣੀ ਦੇਖੋ ਬਣ ਕੇ ਹੋ ਗਈ ਤਿਆਰ। ਆਹ ਤੇਜ਼ ਪੱਤਾ, ਹਾਂਜੀ, ਵੀਡੀਓ ਤੇ ਕਰਦੇ ਹਾਂ ਸਮਾਪਤੀ, ਮਿਲਦੇ ਹਾਂ ਇੱਕ।